ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਅੱਜ 29 ਅਗਸਤ 2024 ਤੇ ਟਾਈਮ ਕਰੀਬ 8:15 ਦੇ ਹੋਣ ਜਾ ਰਹੇ ਨੇ ਰਾਤ ਦੇ। ਬੀਤੀ ਕੱਲ ਅਪਡੇਟ ਸਾਂਝੀ ਕੀਤੀ ਸੀ ਵੀ ਅਗਲੇ 24 ਘੰਟਿਆਂ ਦੌਰਾਨ ਜਿਹੜਾ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੀ ਜਿਹੜੀ ਚੰਗੀ ਝੱਟ ਲੱਗ ਸਕਦੀ ਹੈਗੀ। ਤਾਂ ਅੱਜ ਬੀਤੀ ਰਾਤ ਤੋਂ ਹੀ ਕਾਰਵਾਈਆਂ, ਦੇਰ ਰਾਤ ਤੋਂ ਕਾਰਵਾਈਆਂ ਸ਼ੁਰੂ ਹੋ ਗਈਆਂ ਸੀ। ਅੱਜ ਪੂਰਾ ਦਿਨ ਜਿਹੜਾ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਤੇ ਕਿਤੇ ਕਿਤੇ ਭਾਰੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਹੁੰਦੀਆਂ ਰਹੀਆਂ ਨੇ, ਜਿਹਦਾ ਕਰਕੇ ਪੰਜਾਬ ਵਿੱਚ ਅੱਜ ਦਿਨ ਆ ਜਿਹੜਾ ਕਾਫੀ ਠੰਡਾ ਰਿਹਾ। ਮਤਲਬ ਕਿ ਅੱਜ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਜਿਹੜੀ ਕੋਲਡ ਡੇ ਦੀ ਸਥਿਤੀ ਰਹੀ, ਜਿੱਥੇ 35 ਤੋਂ ਉੱਪਰ ਚੱਲ ਰਿਹਾ ਸੀ ਦਿਨ ਦਾ ਪਾਰਾ ਜਾਂ 30 ਤੋਂ ਉੱਪਰ ਚੱਲ ਰਿਹਾ ਸੀ। ਅੱਜ ਲਗਭਗ ਪੰਜਾਬ ਦੇ ਲੁਧਿਆਣਾ ਤੇ ਪਠਾਨਕੋਟ ਖੇਤਰ ਲੋਐਸਟ ਮੈਕਸਿਮਮ ਟੈਂਪਰੇਚਰ ਜਿਹੜਾ ਅੱਜ 26 ਡਿਗਰੀ ਰਿਕਾਰਡ ਕੀਤਾ ਗਿਆ। ਲੁਧਿਆਣਾ ਦਿਨ ਦਾ ਪਾਰਾ ਜਿਹੜਾ ਅੱਜ ਪਠਾਨਕੋਟ ਤੇ ਲੁਧਿਆਣਾ ਖੇਤਰ 26 ਡਿਗਰੀ ਜਿਹੜਾ ਦਿਨ ਦਾ ਪਾਰਾ ਅੱਜ ਰਿਕਾਰਡ ਕੀਤਾ ਗਿਆ। ਉਸ ਤੋਂ ਬਾਅਦ ਜੇ ਬਾਕੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ, ਬਾਕੀ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵਿੱਚ ਜਿਹੜਾ ਦਿਨ ਦਾ ਤਾਪਮਾਨ ਸੀ ਜਿਹੜਾ ਮੀਂਹ ਦਾ ਕਾਰਨ, ਬੱਦਲਵਾਈ ਦਾ ਕਾਰਨ ਠੰਡੀਆਂ ਹਵਾਵਾਂ ਚੱਲਦੀਆਂ ਰਹੀਆਂ, ਪੁਰਾ ਚੱਲਦਾ ਰਿਹਾ। ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਤੜਕਸਾਰ ਤੋਂ ਲੈ ਕੇ ਦਿਨ ਛਿਪਣ ਤੱਕ ਚੱਲਦੀਆਂ ਰਹੀਆਂ। ਖਾਸ ਕਰਕੇ ਮਾਝਾ ਦੁਆਬਾ ਖੇਤਰ ਵਿੱਚ ਮੌਜੂਦਾ ਸਮੇਂ ਵੀ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਜਾਰੀ ਨੇ, ਜਿਹਦਾ ਕਰਕੇ ਦਿਨ ਦਾ ਪਾਰਾ ਜ਼ਿਆਦਾਤਰ ਇਲਾਕਿਆਂ ਵਿੱਚ ਅੱਜ 27, 28, 29 ਡਿਗਰੀ ਦੇ ਆਸ-ਪਾਸ ਹੀ ਜਿਹੜਾ ਰਿਕਾਰਡ ਕੀਤਾ ਗਿਆ ਹੈਗਾ। ਬਾਕੀ ਕਈ ਦਿਨਾਂ ਬਾਅਦ ਅੱਜ, ਵੈਸੇ ਤਾਂ ਪਿਛਲੇ 3-4 ਦਿਨਾਂ ਤੋਂ ਪੰਜਾਬ ਦੇ ਪੂਰਬੀ ਕੇਂਦਰੀ ਭਾਗਾਂ ਦੇ ਵਿੱਚ ਜਾਂ ਮਾਝੇ ਦੇ ਵਿੱਚ ਜਿਹੜੀਆਂ ਲਗਾਤਾਰ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਸੀ, ਪਰ ਅੱਜ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਈਆਂ। ਬੀਤੀ ਕੱਲ ਲਾਈਵ ਅਪਡੇਟ ਵੀ ਸਾਂਝੀ ਕੀਤੀ ਤੁਹਾਡੇ ਨਾਲ, ਜਿਹਦੇ ਵਿੱਚ ਕਿਹਾ ਸੀ ਭਾਈ ਅਗਲੇ 24 ਘੰਟਿਆਂ ਦੌਰਾਨ ਜਿਹੜਾ ਮੀਂਹ ਪੈ ਸਕਦਾਗਾ। ਇਹ ਅਗਸਤ ਮਹੀਨੇ ਦਾ ਜਿਹੜਾ ਆਖਰੀ ਚੰਗਾ ਮੀਂਹ ਸੀਗਾ ਤੇ ਜਿਹੜਾ ਸਿਸਟਮ ਸੀ ਹੁਣ ਮੌਜੂਦਾ ਸਮੇਂ ਕਮਜ਼ੋਰ ਪੈ ਚੁੱਕਿਆ ਹੈਗਾ, ਜਿਹਦਾ ਕਰਕੇ ਅੱਗੇ ਕੋਈ 30 ਤੇ 31 ਅਗਸਤ, ਰਹਿੰਦੇ ਅਗਸਤ ਦੇ ਜਿਹੜੇ 1-2 ਦਿਨ ਹੈਗੇ ਨੇ, ਉਹਨਾਂ ਵਿੱਚ ਕੋਈ ਵੱਡੇ ਭਾਰੀ ਮੀਂਹ ਦੀ ਸੰਭਾਵਨਾ ਹਾਲ ਦੀ ਘੜੀ ਨਹੀਂ ਦਿਖਾਈ ਦੇ ਰਹੀਗੀ। ਪਰ ਸਿਸਟਮ ਹਲੇ ਵੀ ਕਮਜ਼ੋਰ ਪੈ ਕੇ ਇੱਥੇ ਹੀ ਬਣਿਆ ਹੋਇਆ ਹੈਗਾ, ਜਿਹਦਾ ਕਰਕੇ ਅਗਲੇ 12 ਜਾਂ 24 ਘੰਟੇ ਪੰਜਾਬ ਦੇ ਵਿੱਚ 25-30% ਖੇਤਰਾਂ ਦੇ ਵਿੱਚ ਹਲੇ ਵੀ ਕਿਤੇ ਕਿਤੇ ਨਿੱਕੀ ਮੋਟੀ ਝੱਟ ਜਿਹੜੀ ਲੱਗ ਸਕਦੀ ਹੈਗੀ। ਹਾਲਾਂਕਿ ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਹੁਣ ਖੁਸ਼ਕ ਹੋਊਗਾ, ਬੱਦਲਵਾਈ ਜ਼ਰੂਰ ਬਣੀ ਰਹਿਣੀ ਹੈਗੀ, ਪਰ ਕਿਤੇ ਜਿਹੜੀਆਂ 25-30% ਖੇਤਰਾਂ ਵਿੱਚ ਨਿੱਕੀ ਮੋਟੀ ਝੱਟ ਲੱਗਣ ਦੀ ਜਿਹੜੀ ਸੰਭਾਵਨਾ, ਖਾਸ ਕਰਕੇ ਪੰਜਾਬ ਦੇ ਜਿਹੜੇ ਪਾਕਿਸਤਾਨ ਨਾਲ ਲੱਗਦੇ ਪੱਛਮੀ ਜ਼ਿਲ੍ਹੇ ਆ ਗਏ, ਉਹਨਾਂ ਵਿੱਚ ਜਿਹੜੀ ਅਗਲੇ 24 ਘੰਟੇ ਹਲੇ 12 ਜਾਂ 24 ਘੰਟੇ ਉਮੀਦ ਬਣੀ ਰਹਿਣੀ ਹੈਗੀ। ਪਰ 31 ਤੇ 1 ਤਰੀਕ ਨੂੰ ਲਗਭਗ ਪੱਛੋਂ ਦੀ ਵਾਪਸੀ ਨਾਲ ਜਿਹੜਾ ਮੌਸਮ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਖੁਸ਼ਕ ਰਹਿੰਦਾ ਜਾਪ ਰਿਹਾ ਹੈਗਾ, ਪਰ ਕਿਤੇ ਕਿਤੇ ਮੌਨਸੂਨ ਸੀਜ਼ਨ ਹੋਣ ਕਰਕੇ ਕਿਤੇ ਨਿੱਕੀ ਮੋਟੀ ਝੱਟ ਜ਼ਰੂਰ ਲੱਗ ਸਕਦੀ ਹੈ, ਪਰ ਜ਼ਿਆਦਾਤਰ ਖੇਤਰਾਂ ਵਿੱਚ 31 ਅਗਸਤ ਤੇ 1 ਸਤੰਬਰ ਨੂੰ ਜਿਹੜਾ ਮੌਸਮ ਜ਼ਿਆਦਾਤਰ ਖੁਸ਼ਕ ਰਹਿਣ ਦੀ ਹੀ ਸੰਭਾਵਨਾ ਲੱਗ ਰਹੀ ਹੈਗੀ। ਪਰ ਮੌਨਸੂਨ ਹਲੇ ਜਾਣ ਦਾ ਨਾਮ ਨਹੀਂ ਲੈ ਰਹੀ ਗੀ, ਨਾ ਹੀ ਹਲੇ ਜਾਣ ਦੀ ਸੰਭਾਵਨਾ ਲੱਗ ਰਹੀ ਆ। ਲਗਭਗ ਸਤੰਬਰ ਦੇ ਪਹਿਲੇ 10-15 ਦਿਨ ਹਲੇ ਮੌਨਸੂਨ ਦੀ ਵਾਪਸੀ ਦੀ ਕੋਈ ਸੰਭਾਵਨਾ ਨਹੀਂ ਜਾਪ ਰਹੀ ਗੀ। ਸਤੰਬਰ ਦੇ ਪਹਿਲੇ ਹਫ਼ਤੇ, ਖਾਸ ਕਰਕੇ 2 ਤੋਂ ਲੈ ਕੇ 4-5 ਸਤੰਬਰ ਦੇ ਵਿਚਕਾਰ ਜਿਹੜਾ ਪੰਜਾਬ ਵਿੱਚ ਇੱਕ ਵਾਰੀ ਫੇਰ ਮੌਨਸੂਨ ਐਕਟਿਵ ਹੋਊਗੀ। ਕਾਫੀ ਇਲਾਕਿਆਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਫੇਰ ਤੋਂ ਦੇਖਣ ਨੂੰ ਮਿਲਣਗੀਆਂ। ਹਾਲਾਂਕਿ ਜਿਹੜਾ ਪਿਛਲੇ 3-4 ਦਿਨਾਂ ਤੋਂ ਜਿਹੜਾ ਲਗਾਤਾਰ ਟ੍ਰੈਂਡ ਚੱਲ ਰਿਹਾ ਸੀ, ਰੋਜ਼ ਕੁਝ ਕੁ ਇਲਾਕਿਆਂ ਵਿੱਚ ਮੀਂਹ ਪੈ ਜਾਂਦਾ ਸੀ, ਤਾਂ ਕੱਲ੍ਹ ਤੇ ਪਰਸੋਂ ਥੋੜ੍ਹੀ ਸੰਭਾਵਨਾ ਘੱਟ ਰਹੂ। 1 ਤਰੀਕ ਨੂੰ, 1 ਸਤੰਬਰ ਨੂੰ ਵੀ ਜਿਹੜੀ ਮੀਂਹ ਦੀ ਸੰਭਾਵਨਾ ਘੱਟ ਰਹੂਗੀ। ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਜ਼ਰੂਰ ਹੋ ਸਕਦੀਆਂ ਨੇ, ਪਰ ਜ਼ਿਆਦਾਤਰ ਇਲਾਕੇ ਵਿੱਚ ਮੌਸਮ ਖੁਸ਼ਕ ਰਹੂਗਾ। ਖਾਸ ਕਰਕੇ 31 ਅਗਸਤ ਤੇ 1 ਸਤੰਬਰ ਨੂੰ ਪੱਸੋਂ ਜ਼ਰੂਰ ਚੱਲਦੀ ਰਹਿਣੀ। ਉਸ ਤੋਂ ਬਾਅਦ 2 ਅਗਸਤ ਤੋਂ ਜਿਵੇਂ ਹੀ ਪੂਰਾ ਬੰਗਾਲ ਦੀ ਖਾੜੀ ਤੋਂ ਪੰਜਾਬ ਦੇ ਵਿੱਚ ਵਾਪਸੀ ਕਰੂਗੀ, ਪੂਰੇ ਦੀ ਹਵਾ ਜਿਹੜੀ ਵਾਪਸੀ ਕਰੂ ਪੰਜਾਬ ਹਰਿਆਣਾ ਦੇ ਵਿੱਚ, ਤਾਂ ਜਿਹੜੀਆਂ 30-40% ਖੇਤਰਾਂ ਵਿੱਚ ਟੁੱਟਵੀਆਂ ਕਾਰਵਾਈਆਂ ਫੇਰ ਤੋਂ ਦਿਖਾਈ ਦੇਣਗੀਆਂ। ਹਾਲਾਂਕਿ 3, 4 ਤੇ 5 ਅਗਸਤ ਦੇ ਵਿਚਕਾਰ ਇੱਕ ਦੋ ਵਾਰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ, ਬਹੁਤੇ ਜ਼ਿਲ੍ਹਿਆਂ ਵਿੱਚ ਮੌਨਸੂਨ ਕਾਫੀ ਐਕਟਿਵ ਦਿਖਾਈ ਦੇਊਗੀ, ਜਦੋਂ ਬਹੁਤੇ ਇਲਾਕਿਆਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਮੁੜ ਤੋਂ ਦੇਖਣ ਨੂੰ ਮਿਲ ਸਕਦੀਆਂ ਨੇ। ਇਦਾਂ ਦੀ ਜਿਹੜੀ ਉਮੀਦ ਬਣਦੀ ਜਾਪ ਰਹੀ ਹੈਗੀ। ਹਾਲਾਂਕਿ ਸਤੰਬਰ ਮਹੀਨੇ ਦੇ ਦੂਜੇ ਹਫ਼ਤੇ ਵੀ ਇੱਕ ਦੋ ਚੰਗੇ ਮੀਂਹਾਂ ਦੇ ਦੌਰ ਲੱਗ ਸਕਦੇ ਨੇ। ਜੋ ਲੌਂਗ ਰੇਂਜ ਟਰਮ ਜਿੰਨਾ ਕੁ ਡਾਟਾ ਆਪਣੇ ਕੋਲ ਆ ਰਿਹਾ ਹੈਗਾ, ਉਹਦੇ ਅਕੋਰਡਿੰਗ ਤੁਹਾਡੇ ਸਾਹਮਣੇ ਇਹ ਗੱਲ ਜਾਂ ਤੱਕ ਰੱਖ ਰਹੇ ਹਾਂ ਵੀ ਜਿਹੜਾ ਸਤੰਬਰ ਮਹੀਨੇ ਦਾ ਜਿਹੜਾ ਦੂਜਾ ਹਫ਼ਤਾ ਹੋਊਗਾ, ਪਹਿਲੇ ਹਫ਼ਤੇ ਤਾਂ ਮੀਂਹ ਦੀ ਸੰਭਾਵਨਾ ਹੈਗੀ ਹੈਗੀ ਆ, ਸਤੰਬਰ ਦੇ ਦੂਜੇ ਹਫ਼ਤੇ ਵੀ ਜਿਹੜੀ ਇੱਕ ਦੋ ਚੰਗੇ ਮੀਂਹਾਂ ਦੀ ਸੰਭਾਵਨਾ ਜਿਹੜੀ ਪੰਜਾਬ ਵਿੱਚ ਬਣਦੀ ਦਿਖਾਈ ਦੇ ਸਕਦੀ ਹੈਗੀ। ਸੋ ਮੋਟੀ ਜਿਹੀ ਗੱਲ ਨਿਤਾਰ ਇਹ ਹੈਗਾ, ਪਿਛਲੇ 24 ਘੰਟਿਆਂ ਵਿੱਚ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ, ਬਹੁਤੇ ਪਿੰਡਾਂ ਵਿੱਚ, ਬਹੁਤੇ ਜ਼ਿਲ੍ਹਿਆਂ ਵਿੱਚ ਜਿਹੜਾ ਚੰਗੀ ਝੱਟ ਲੱਗੀ, ਚੰਗਾ ਮੀਂਹ ਪਿਆ ਪੰਜਾਬ ਦੇ ਵਿੱਚ। ਕਾਫੀ ਟਾਈਮ ਬਾਅਦ ਵੱਡੇ ਪੱਧਰ ਤੇ ਮੀਂਹ ਦੀ ਕਾਰਵਾਈ ਹੋਈ। ਹਾਲਾਂਕਿ ਥੋੜ੍ਹੇ ਬਹੁਤ ਇਲਾਕੇ ਇਦਾਂ ਦੇ ਹੈਗੇ ਆ ਜਿੱਥੇ ਮੀਂਹ ਘੱਟ ਪਿਆ ਜਾਂ ਨਾ ਮਾਤਰ ਰਿਹਾ, ਖਾਸ ਕਰਕੇ ਬਠਿੰਡਾ, ਮੁਕਤਸਰ, ਫਾਜ਼ਿਲਕਾ ਦੇ ਇਲਾਕੇ ਇਦਾਂ ਦੇ ਹੈਗੇ ਆ ਜਿੱਥੇ ਕਾਰਵਾਈ ਆ ਜਿਹੜੀ ਘੱਟ ਖੇਤਰਾਂ ਵਿੱਚ ਹੋਈ ਹੈਗੀ। ਪਰ ਅਗਲਾ ਨੰਬਰ ਇਹਨਾਂ ਇਲਾਕਿਆਂ ਦਾ ਹੋ ਸਕਦਾ ਭਾਰੀ ਮੀਂਹ ਵਾਲਾ। ਜਿਹੜਾ ਅਗਲਾ ਸਿਸਟਮ ਆਊਗਾ, ਮੌਨਸੂਨ ਐਕਟਿਵ ਹੋਊਗੀ 2, 3, 4 ਸਤੰਬਰ ਨੂੰ, ਤਾਂ ਉਦੋਂ ਲਗਭਗ ਸਮੁੱਚੇ ਪੰਜਾਬ ਦੇ ਵਿੱਚ ਇੱਕ ਵਾਰੀ ਫੇਰ ਤੋਂ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਵਾਪਸੀ ਕਰ ਸਕਦੀਆਂ ਨੇ। ਹਰਿਆਣੇ ਵਿੱਚ ਵੀ ਜਿਹੜਾ 2 ਤੋਂ 3, 4, 4, 5 ਸਤੰਬਰ ਦੇ ਵਿਚਕਾਰ ਕਾਫੀ ਇਲਾਕਿਆਂ ਵਿੱਚ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ। ਤੇ ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਰਾਜਸਥਾਨ ਦੇ ਜਿਹੜੇ ਪੰਜਾਬ ਨਾਲ ਲੱਗਦੇ ਇਲਾਕੇ ਨੇ, ਹਨੂੰਮਾਨਗੜ੍ਹ, ਗੰਗਾਨਗਰ ਦੇ ਇਲਾਕੇ ਨੇ, ਉਹਨਾਂ ਵਿੱਚ ਵੀ ਜਿਹੜਾ ਸਤੰਬਰ ਦੇ ਪਹਿਲੇ ਹਫ਼ਤੇ ਚੰਗੇ ਮੀਂਹ ਦੀ ਸੰਭਾਵਨਾ ਇੱਕ ਰਹੂਗੀ। ਇੱਕ ਦੋ ਮੀਂਹ ਚੰਗੇ ਪੈਣਗੇ, ਭਾਰੀ ਮੀਂਹ ਪੈਣਗੇ, ਮੌਨਸੂਨ ਐਕਟਿਵ ਹੁੰਦੀ ਦਿਖਾਈ ਦੇਊਗੀ। ਸੋ ਇੱਕ ਚੰਗੀ ਗੱਲ ਆ, ਦੇਰ ਆਏ ਦਰੁਸਤ ਆਏ। ਪਹਿਲਾਂ ਮੀਂਹ ਜ਼ਰੂਰ ਘੱਟ ਪਏ, ਪਰ ਹਾਲ ਦੀ ਘੜੀ ਮੌਨਸੂਨ ਆਉਂਦੇ ਦਿਨਾਂ ਵਿੱਚ ਕਾਫੀ ਐਕਟਿਵ ਰਹਿ ਸਕਦੀ ਆ। ਪਰ ਹਾਲ ਦੀ ਘੜੀ 2-3 ਦਿਨ ਜ਼ਰੂਰ ਖੁਸ਼ਕ ਰਹਿ ਸਕਦੇ ਨੇ, ਜਿਹੜੀ ਮੌਨਸੂਨ ਦੀ ਛੋਟੀ ਜਿਹੀ ਬ੍ਰੇਕ ਆ ਸਕਦੀ ਹੈਗੀ। ਉਸ ਤੋਂ ਬਾਅਦ ਮੌਨਸੂਨ ਪੌਣਾਂ ਇੱਕ ਵਾਰੀ ਫੇਰ ਐਕਟਿਵ ਹੁੰਦੀਆਂ ਦਿਖਾਈ ਦੇ ਸਕਦੀਆਂ ਨੇ। ਸੋ ਇੰਨੀ ਕੁ ਅਪਡੇਟ ਸੀ। ਜੁੜੇ ਰਹੋ Mosam Punjab Da ਚੈਨਲ ਦੇ ਨਾਲ ਜੀ। ਧੰਨਵਾਦ।